ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਜੁੱਤੇ ਤੇ ਚੱਪਲ ਦੀ ਜ਼ਰੂਰਤ ਹੋਵੇਗੀ। ਜਾਂ ਤੁਸੀਂ ਜੁੱਤਾ ਲੈ ਸਕਦੇ ਹੋ ਜਾਂ ਚੱਪਲ ਲੈ ਸਕਦੇ ਹੋ। ਉਸ ਦੇ ਨੀਚੇ ਤੁਸੀਂ ਇੱਕ ਚੀਜ਼ ਨੂੰ ਦਬਾ ਕੇ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਵੀ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ ਜਾਂ ਜਿਹੜੇ ਵੀ ਤੁਹਾਡੇ ਦੁਸ਼ਮਣ ਨੇ, ਉਹਨਾਂ ਦਾ ਤੁਹਾਡੇ ਉੱਪਰ ਕੁਝ ਵੀ ਕੀਤਾ ਕਰਵਾਇਆ ਹੈ, ਉਹ ਸਭ ਕੁਝ ਖਤਮ ਹੋ ਜਾਵੇਗਾ, ਨਸ਼ਟ ਹੋ ਜਾਵੇਗਾ। ਕਿਉਂਕਿ ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਨਾ, ਜਿਹੜੇ ਦੁਸ਼ਮਣ ਹੁੰਦੇ ਨੇ ਉਹ ਇੱਥੇ ਤੱਕ ਆਪਣੀ ਕੋਸ਼ਿਸ਼ ਕਰਦੇ ਨੇ ਕਿ ਉਹ ਆਪਾਂ ਨੂੰ ਬਿਲਕੁਲ ਬਰਬਾਦ ਕਰਦੇ ਨੇ, ਇੱਥੇ ਤੱਕ ਕੁਝ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ, ਜਿਸ ਦੇ ਕਰਕੇ ਇੱਕ ਵਿਅਕਤੀ ਦੀ ਜ਼ਿੰਦਗੀ ਬਿਲਕੁਲ ਬਰਬਾਦ ਹੋ ਜਾਂਦੀ ਤੇ ਤੁਹਾਡੇ ਲੋਕ ਅਜਿਹੇ ਦੁਸ਼ਮਣ ਬਣ ਜਾਂਦੇ ਆ ਕਿ ਉਹਨਾਂ ਦੇ ਨਾਲ ਤੁਸੀਂ ਸਾਹਮਣੇ ਤੋਂ ਮੁਕਾਬਲਾ ਨਹੀਂ ਕਰ ਪਾਉਂਦੇ। ਤੁਹਾਡੀਆਂ ਜਿਹੜੀਆਂ ਸ਼ਕਤੀਆਂ ਹੁੰਦੀਆਂ ਨੇ, ਕਹਿਣ ਦਾ ਭਾਵ ਕਿ ਜਿਹੜੀ ਐਨਰਜੀ ਹੁੰਦੀ ਹੈ, ਉਹਨਾਂ ਦੇ ਸਾਹਮਣੇ ਕੰਮ ਨਹੀਂ ਕਰ ਪਾਉਂਦੀ, ਕਿਉਂਕਿ ਉਹ ਇਨਸਾਨ ਇੰਨਾ ਜ਼ਿਆਦਾ ਜਿਹੜਾ ਤੁਹਾਡਾ ਦੁਸ਼ਮਣ ਹੁੰਦਾ ਹੈ ਨਾ, ਤਾਕਤਵਰ ਹੁੰਦਾ ਹੈ ਕਿ ਸਾਹਮਣੇ ਤੋਂ ਤੁਸੀਂ ਉਹਦੇ ਤੇ ਵਾਰ ਹੀ ਨਹੀਂ ਕਰ ਪਾਉਂਦੇਗੇ, ਕਿਉਂਕਿ ਇਸ ਤਰ੍ਹਾਂ ਦੀਆਂ ਉਹ ਤੁਹਾਡੇ ਤੇ ਤਾਂਤਰਿਕ ਕਿਰਿਆਵਾਂ ਕਰਵਾ ਦਿੰਦਾ ਹੈ ਕਿ ਤੁਸੀਂ ਚਾਹ ਕੇ ਵੀ ਉਸ ਦਾ ਕੁਛ ਨਹੀਂ ਵਿਗਾੜ ਪਾਉਂਦੇ। ਇਹ ਸਾਰੀ ਪ੍ਰੋਬਲਮ ਤੇ ਮੁਸ਼ਕਲ ਨੂੰ ਦੂਰ ਕਰਨ ਦੇ ਲਈ ਬਹੁਤ ਹੀ ਸਰਲ ਤੇ ਸਿੰਪਲ ਜਿਹਾ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਨਾ, ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਤੁਹਾਡੇ ਦੁਸ਼ਮਣ ਨੇ, ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਉਥਲ ਪੁਥਲ ਮਚਾ ਰੱਖੀ ਹੈ, ਇਸੇ ਤਰ੍ਹਾਂ ਜੋ ਲੋਕ ਬਹੁਤ ਜ਼ਿਆਦਾ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਤੰਗ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਕਰਨ ਦੇ ਲਈ, ਉਹਨਾਂ ਦਾ ਖਾਤਮਾ ਕਰਨ ਦੇ ਲਈ ਤੁਹਾਡੇ ਲਈ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਇਸ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਪਈ ਹੋਈ ਚੱਪਲ ਜਾਂ ਫਿਰ ਜੁੱਤੇ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਦਾ ਨਾਸ਼ ਵੀ ਕਰ ਸਕਦੇ ਹੋ, ਤੇ ਕਰਨਾ ਆਪਾਂ ਕਿਹੜੇ ਤਰੀਕੇ ਦੇ ਨਾਲ ਉਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਇਹ ਉਪਾਅ ਬਹੁਤ ਹੀ ਜ਼ਿਆਦਾ ਸਰਲ ਹੈ ਤੇ ਕਿਸ ਦਿਨ ਕਰਨਾ ਹੈ ਤੇ ਕਿਹੜੇ ਸਮੇਂ ਕਰਨਾ, ਇਹੀ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲਿਖ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸੇ ਤਰ੍ਹਾਂ ਇਸ ਉਪਾਅ ਦੀ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਇਸਤਰੀਆਂ ਤੇ ਪੁਰਸ਼ ਦੋਨੋਂ ਹੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹੀ ਇਸ ਉਪਾਅ ਨੂੰ ਕਰ ਸਕਦੇ ਨੇ। ਇਸ ਉਪਾਅ ਨੂੰ ਤੁਸੀਂ ਹਫ਼ਤੇ ਦੇ ਵਿੱਚ ਚਾਰ ਦਿਨ ਕਰ ਸਕਦੇ ਹੋ, ਮੰਗਲਵਾਰ, ਬੁੱਧਵਾਰ ਤੇ ਸ਼ੁੱਕਰਵਾਰ ਤੇ ਸ਼ਨੀਵਾਰ। ਇਹਨਾਂ ਚਾਰ ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ ਤੁਸੀਂ ਕਰ ਸਕਦੇ ਹੋ। ਜਿਸ ਦਿਨ ਵੀ ਤੁਹਾਨੂੰ ਸਮਾਂ ਮਿਲਦਾ, ਉਸੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਵਾਈਟ ਕਲਰ ਦਾ ਪੇਪਰ, ਕਾਗਜ਼ ਚਾਹੀਦਾ, ਜੋ ਕਿ ਬਿਨਾਂ ਲਾਈਨਾਂ ਤੋਂ ਬਿਲਕੁਲ ਪਲੇਨ ਹੋਵੇ ਤੇ ਹੋਣਾ ਕਿੰਨਾ ਚਾਹੀਦਾ? ਦੋ ਇੰਚ ਲੰਬਾ ਤੇ ਤਿੰਨ ਇੰਚ ਚੌੜਾ। ਇਸ ਤਰੀਕੇ ਦਾ ਤੁਹਾਨੂੰ ਇੰਨੇ ਆਕਾਰ ਦਾ ਤੁਹਾਨੂੰ ਇੱਕ ਕਾਗਜ਼ ਚਾਹੀਦਾ। ਇਸ ਟਾਈਪ ਦਾ ਤੁਹਾਨੂੰ ਇੱਕ ਟੁਕੜਾ ਕਾਗਜ਼ ਦਾ ਚਾਹੀਦਾ, ਜੋ ਕਿ ਤੁਸੀਂ ਆਪਣਾ ਨਾਪ ਕੇ ਕੱਟ ਸਕਦੇ ਹੋ। ਦੋ ਇੰਚ ਲੰਬਾ, ਤਿੰਨ ਇੰਚ ਚੌੜਾ, ਬਿਲਕੁਲ ਸਫੇਦ ਹੋਣਾ ਚਾਹੀਦਾ, ਪਲੇਨ, ਬਿਨਾਂ ਲਾਈਨਾਂ ਦੇ ਵਾਲਾ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ, ਜਿਹੜਾ ਕਾਗਜ਼ ਲਿਆ ਨਾ, ਉਸ ਦੇ ਉੱਪਰ ਤੁਸੀਂ ਬਲੈਕ ਕਲਰ ਦਾ ਮਾਰਕਰ, ਸਕੈਚ ਜਾਂ ਫਿਰ ਪੈਨ ਤੇ ਜਾਂ ਫਿਰ ਤੁਸੀਂ ਕੱਜਲ ਦਾ ਵੀ ਯੂਜ਼ ਕਰ ਸਕਦੇ ਹੋ। ਬਲੈਕ ਕਲਰ ਦਾ ਹੀ ਯੂਜ਼ ਕਰਨਾ, ਕਿਸੇ ਵੀ ਚੀਜ਼ ਦਾ ਯੂਜ਼ ਕਰਕੇ ਇਸ ਕਾਗਜ਼ ਦੇ ਉੱਪਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਣਾ ਹੈ। ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ, ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਦੁਸ਼ਮਣ ਕਿਹੜਾ ਹੈ ਜਾਂ ਫਿਰ ਤੁਹਾਡੇ ਬਹੁਤ ਸਾਰੇ ਦੁਸ਼ਮਣ ਨੇ, ਤਾਂ ਤੁਸੀਂ ਫਿਰ ਕੀ ਲਿਖਣਾ ਹੈ ਕਿ ਗੁਪਤ ਦੁਸ਼ਮਣ ਲਿਖ ਸਕਦੇ ਹੋ ਤੇ ਜਾਂ ਫਿਰ ਇਕੱਲਾ ਦੁਸ਼ਮਣ ਲਿਖ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਜਿੰਨੇ ਵੀ ਤੁਹਾਡੇ ਦੁਸ਼ਮਣ ਹੋਣਗੇ, ਉਹ ਸਾਰੇ ਹੀ ਇਸ ਉਪਾਅ ਦੇ ਵਿੱਚ ਆ ਜਾਣਗੇ। ਇਸ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜੇਕਰ ਇਸ ਉਪਾਅ ਨੂੰ ਇਸਤਰੀਆਂ ਕਰ ਰਹੀਆਂ ਨੇ, ਲੇਡੀਜ਼ ਕਰ ਰਹੀ ਹੈ, ਤੇ ਉਹਨਾਂ ਨੇ ਆਪਣੀ ਚੱਪਲ ਦਾ ਯੂਜ਼ ਕਰਨਾ ਹੈ। ਤੇ ਇਸ ਤੋਂ ਇਲਾਵਾ ਜੇਕਰ ਇਸ ਉਪਾਅ ਨੂੰ ਜੈਂਟਸ ਕਰ ਰਹੇ ਨੇ, ਪੁਰਸ਼ ਕਰ ਰਿਹਾ ਹੈ, ਤਾਂ ਉਹਨਾਂ ਨੇ ਕੀ ਕਰਨਾ, ਆਪਣੇ ਜੁੱਤੇ ਦਾ ਯੂਜ਼ ਕਰਨਾ। ਇਸ ਉਪਾਅ ਨੂੰ ਕਰਦੇ ਸਮੇਂ ਲੇਡੀਜ਼ ਨੇ ਆਪਣੀ ਚੱਪਲ ਦਾ ਤੇ ਜੈਂਟਸ ਨੇ ਆਪਣੇ ਜੁੱਤੇ ਦਾ। ਜਿਹੜੇ ਤੁਸੀਂ ਜੁੱਤੀ ਜਾਂ ਚੱਪਲ ਦਾ ਇਸਤੇਮਾਲ ਕਰਨਾ ਇਸ ਉਪਾਅ ਦੇ ਵਿੱਚ, ਉਹ ਤੁਹਾਡਾ ਖੁਦ ਦਾ ਹੋਣਾ ਚਾਹੀਦਾ ਯੂਜ਼ ਕੀਤਾ ਹੋਇਆ, ਇਹ ਨਹੀਂ ਕਿ ਉਹ ਤੁਸੀਂ ਨਵਾਂ ਖਰੀਦ ਕੇ ਲੈ ਕੇ ਆਉਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਉਸ ਕਾਗਜ਼ ਦੇ ਉੱਪਰ ਦੁਸ਼ਮਣ ਦਾ ਨਾਮ ਲਿਖ ਰਹੇ ਹੋ ਤੇ ਉਸ ਦਾ ਸਰਨੇਮ ਵੀ ਤੁਹਾਨੂੰ ਪਤਾ ਹੈ, ਤੇ ਤੁਸੀਂ ਸਰਨੇਮ ਨਹੀਂ ਲਿਖਣਾ, ਇਕੱਲਾ ਨਾਮ ਹੀ ਲਿਖਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਨਾਮ ਜਾਂ ਗੁਪਤ ਦੁਸ਼ਮਣ ਲਿਖਣ ਤੋਂ ਬਾਅਦ ਦੇ ਵਿੱਚ ਉਸ ਕਾਗਜ਼ ਨੂੰ ਤੁਸੀਂ ਆਪਣੇ ਬਿਲਕੁਲ ਸਾਹਮਣੇ ਰੱਖ ਲੈਣਾ ਤੇ ਸਾਹਮਣੇ ਰੱਖਣ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਤੁਹਾਡਾ ਦੁਸ਼ਮਣ ਹੈ, ਜੇਕਰ ਤਾਂ ਤੁਸੀਂ ਜਾਣਦੇ ਹੋ ਉਹਨੂੰ ਬਾਈ ਫੇਸ ਜਾਣਦੇ ਹੋ, ਤਾਂ ਤੁਹਾਡਾ ਉਸ ਸਮੇਂ ਬਿਲਕੁਲ ਇਸ ਕਾਗਜ਼ ਨੂੰ ਦੇਖਣ ਦੇ ਨਾਲ ਜਿਹੜਾ ਤੁਹਾਡੇ ਉਹ ਦੁਸ਼ਮਣ ਹੈ, ਉਹਦਾ ਚਿਹਰਾ ਤੁਹਾਡੇ ਮਨ ਦੇ ਵਿੱਚ ਹੋਣਾ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪੂਰਾ ਧਿਆਨ ਆਪਣੇ ਦੁਸ਼ਮਣ ਦੇ ਚਿਹਰੇ ਵੱਲ ਰੱਖਣਾ ਹੈ ਤੇ ਪੂਰਾ ਧਿਆਨ ਤੁਹਾਡਾ ਉਹਦੇ 'ਚ ਹੀ ਟਿਕਿਆ ਹੋਣਾ ਚਾਹੀਦਾ ਹੈ ਇੱਕ ਤੋਂ ਦੋ ਮਿੰਟ ਤੱਕ ਦੇ ਸਮੇਂ ਲਈ।
ਇਸ ਤਰੀਕੇ ਦੇ ਨਾਲ ਲਿਖ ਲਿਖ ਕੇ ਉਸ ਕਾਗਜ਼ ਨੂੰ ਤੁਸੀਂ ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਬਾਅਦ ਦੇ ਵਿੱਚ ਜੇਕਰ ਤਾਂ ਇਸ ਉਪਾਅ ਨੂੰ ਲੇਡੀਜ਼ ਕਰ ਰਹੀ ਹੈ ਤੇ ਲੇਡੀਜ਼ ਨੇ ਕੀ ਕਰਨਾ, ਆਪਣੀ ਚੱਪਲ ਦੇ ਨੀਚੇ ਇਸ ਕਾਗਜ਼ ਨੂੰ ਰੱਖ ਦੇਣਾ ਹੈ। ਤੇ ਜੇਕਰ ਜੈਂਟਸ ਇਸ ਉਪਾਅ ਨੂੰ ਕਰ ਰਿਹਾ ਤਾਂ ਜੈਂਟਸ ਆਪਣੀ ਜੁੱਤੀ ਦੇ ਨੀਚੇ ਇਸ ਕਾਗਜ਼ ਨੂੰ ਰੱਖ ਦੇਵੇ ਤੇ ਪੂਰੇ ਚੌਵੀ ਘੰਟੇ ਤੱਕ ਇਸ ਕਾਗਜ਼ ਨੂੰ ਇਸੇ ਤਰ੍ਹਾਂ ਜੁੱਤੇ ਦੇ ਨੀਚੇ ਦੱਬੇ ਰਹਿਣ ਦੇਣਾ ਹੈ। ਬਸ ਜਦੋਂ ਵੀ ਤੁਸੀਂ ਇਸ ਕਾਗਜ਼ ਨੂੰ ਜੁੱਤੇ ਦੇ ਨੀਚੇ ਰੱਖਣਾ, ਪਰ ਅਜਿਹੀ ਜਗ੍ਹਾ ਤੇ ਰੱਖਣਾ ਹੈ ਜਿੱਥੇ ਕਿ ਇਸ ਜੁੱਤੇ ਨੂੰ ਕੋਈ ਛੇੜ ਨਾ ਸਕੇ, ਤਾਂ ਜੋ ਕਿ ਜੁੱਤਾ ਕਾਗਜ਼ ਤੋਂ ਆਸੇ-ਪਾਸੇ ਨਾ ਹੋ ਸਕੇ। ਕਿਉਂਕਿ ਜੇਕਰ ਕਿਸੇ ਨੇ ਉਸ ਜੁੱਤੇ ਨੂੰ ਟੱਚ ਕਰ ਦਿੱਤਾ, ਉਸ ਕਾਗਜ਼ ਨੂੰ, ਜੁੱਤੇ ਦੇ ਨੀਚੇ ਪਏ ਹੋਏ ਕਾਗਜ਼ ਨੂੰ ਕਿਸੇ ਨੇ ਦੇਖ ਲਿਆ, ਤਾਂ ਤੁਹਾਡਾ ਜਿਹੜਾ ਕੀਤਾ ਹੋਇਆ ਜਿਹੜਾ ਇਹ ਉਪਾਅ ਨਾ, ਇਹਦਾ ਤੁਹਾਨੂੰ ਰਿਜ਼ਲਟ ਨਹੀਂ ਮਿਲੇਗਾ, ਇਹ ਤੁਹਾਡਾ ਉਪਾਅ ਬਿਲਕੁਲ ਅਸਫਲ ਹੋ ਜਾਵੇਗਾ। ਇਸ ਕਰਕੇ ਇਸ ਚੀਜ਼ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਿਓ, ਕਿਉਂਕਿ ਕਈ ਵਾਰ ਫਿਰ ਅਸੀਂ ਸੋਚਦੇ ਹਾਂ ਕਿ ਸਾਨੂੰ ਇਸ ਦਾ ਰਿਜ਼ਲਟ ਨਹੀਂ ਮਿਲਿਆ, ਪਰ ਅਸੀਂ ਗਲਤੀ ਨਹੀਂ ਦੇਖਦੇ ਕਿ ਸਾਡੇ ਤੋਂ ਗਲਤੀ ਕਿੱਥੇ ਹੋਈ ਹੈ। ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਦੇ ਪਏ ਹੋ ਨਾ, ਤਾਂ ਉਸ ਸਮੇਂ ਤੁਸੀਂ ਟਾਈਮ ਦੇਖ ਲਓ, ਕਿਉਂਕਿ ਪੂਰੇ ਚੌਵੀ ਘੰਟੇ ਰੱਖਣਾ। ਚੌਵੀ ਘੰਟੇ ਰੱਖਣ ਤੋਂ ਬਾਅਦ ਦੇ ਵਿੱਚ ਇਸ ਜੁੱਤੇ ਦੇ ਥੱਲੇ ਜਿਹੜਾ ਕਾਗਜ਼ ਤੁਸੀਂ ਰੱਖਿਆ ਸੀ ਨਾ, ਉਸ ਨੂੰ ਚੌਵੀ ਘੰਟੇ ਤੋਂ ਬਾਅਦ ਤੁਸੀਂ ਚੁੱਕ ਲੈਣਾ ਤੇ ਚੁੱਕ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਜਾਣਾ ਹੈ। ਆਪਣੇ ਘਰ ਤੋਂ ਬਾਹਰ ਤੁਸੀਂ ਇੱਕ ਅਜਿਹੀ ਜਗ੍ਹਾ ਤੇ ਜਾਣਾ ਜਿੱਥੇ ਜਾਂ ਤਾਂ ਗੰਦਾ ਨਾਲਾ ਹੋਵੇ ਜਾਂ ਫਿਰ ਜਿੱਥੇ ਗੰਦਾ ਪਾਣੀ ਚੱਲਦਾ ਹੋਵੇ। ਕਹਿਣ ਦਾ ਭਾਵ ਸਾਫ਼ ਸੁਥਰਾ ਪਾਣੀ ਨਹੀਂ ਹੋਣਾ ਚਾਹੀਦਾ। ਤੇ ਜਦੋਂ ਤੁਸੀਂ ਇਸ ਕਾਗਜ਼ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਜਾਓਗੇ ਨਾ, ਉਸ ਸਮੇਂ ਜਾਂਦੇ ਸਮੇਂ ਆਪਣੇ ਤੁਸੀਂ ਦੁਸ਼ਮਣ ਨੂੰ ਆਪਣੇ ਮਨ ਦੇ ਵਿੱਚ ਰੱਖਣਾ ਹੈ ਤੇ ਉਸ ਦਾ ਜਿਹੜਾ ਵੀ ਨਾਮ ਹੈ ਜਾਂ ਫਿਰ ਉਸ ਦਾ ਤੁਸੀਂ ਆਪਣੇ ਮਨ ਦੇ ਵਿੱਚ ਧਿਆਨ ਕਰਕੇ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਇਸ ਕਾਗਜ਼ ਨੂੰ ਲੈ ਕੇ। ਇਸ ਤਰੀਕੇ ਦੇ ਨਾਲ ਤੁਸੀਂ ਮੰਨ ਲਓ ਕਿ ਜੇਕਰ ਤੁਹਾਨੂੰ ਤੁਹਾਡੇ ਦੁਸ਼ਮਣ ਦਾ ਨਾਮ ਯਾਦ ਹੈ ਤਾਂ ਤੁਸੀਂ ਨਾਮ ਲੈਂਦੇ ਜਾਓ, ਜੇਕਰ ਨਾਮ ਨਹੀਂ ਯਾਦ ਤਾਂ ਤੁਸੀਂ ਵੈਸੇ ਗੁਪਤ ਦੁਸ਼ਮਣ ਜਾਂ ਦੁਸ਼ਮਣ ਬੋਲਦੇ ਜਾਓ। ਇਸ ਤਰੀਕੇ ਦੇ ਨਾਲ ਗੰਦੇ ਨਾਲੇ ਜਾਂ ਗੰਦੇ ਪਾਣੀ ਦੇ ਕੋਲ ਜਾ ਕੇ ਜੇਕਰ ਦੁਸ਼ਮਣ ਦਾ ਨਾਮ ਯਾਦ ਹੈ ਤਾਂ ਤੁਸੀਂ ਨਾਮ ਬੋਲੋ, ਜੇਕਰ ਨਹੀਂ ਯਾਦ ਤਾਂ ਤੁਸੀਂ ਗੁਪਤ ਦੁਸ਼ਮਣ ਜਾਂ ਫਿਰ ਦੁਸ਼ਮਣ ਬੋਲ ਸਕਦੇ ਹੋ। ਇਸ ਤਰ੍ਹਾਂ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਜਿਹੜਾ ਕਾਗਜ਼ ਹੈ ਨਾ, ਉਸ ਕਾਗਜ਼ ਨੂੰ ਤੁਸੀਂ ਜਿਹੜਾ ਗੰਦਾ ਨਾਲਾ, ਜਿਹੜਾ ਗੰਦਾ ਪਾਣੀ ਚੱਲਦਾ ਪਿਆ, ਉਸ ਦੇ ਵਿੱਚ ਤੁਸੀਂ ਸੁੱਟ ਦੇਣਾ ਹੈ। ਤੁਸੀਂ ਆਪਣੀ ਪੂਰੀ ਤਾਕਤ ਦੇ ਨਾਲ, ਜਿੰਨੀ ਤੁਹਾਡੇ 'ਚ ਜਾਨ ਹੈ, ਉਸ ਪੂਰੀ ਤਾਕਤ ਦੇ ਨਾਲ ਤੁਸੀਂ ਇਸ ਕਾਗਜ਼ ਨੂੰ ਸੁੱਟਣਾ। ਇਹ ਨਹੀਂ ਕਿ ਤੁਸੀਂ ਸਿੱਧਾ ਵੈਸੇ ਹੀ ਤੁਸੀਂ ਸੁੱਟ ਦਿਓ, ਉਸ ਤਰੀਕੇ ਦੇ ਨਾਲ ਨਹੀਂ, ਪੂਰੇ ਜ਼ੋਰ ਦੇ ਨਾਲ ਸੁੱਟਣਾ ਹੈ। ਕਿਉਂਕਿ ਜੇਕਰ ਆਪਾਂ ਸੋਚੀਏ ਸੁੱਟਣ ਦੇ ਵਿੱਚ ਤੇ ਉਹ ਕਿਸੇ ਚੀਜ਼ ਨੂੰ ਪਾਉਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ, ਕਿਉਂਕਿ ਕਿਸੇ ਤਾਂ ਚੀਜ਼ ਨੂੰ ਅਸੀਂ ਗੁੱਸੇ ਦੇ ਨਾਲ ਸੁੱਟ ਦਿੰਦੇ ਹਾਂ ਤੇ ਕਿਸੇ ਨੂੰ ਹੌਲੀ ਜਿਹਾ ਕਰਕੇ ਹੀ ਅਸੀਂ ਸੁੱਟਦੇ ਹਾਂ। ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਹੈ। ਇਸ ਤਰੀਕੇ ਦੇ ਨਾਲ ਇਸ ਕਾਗਜ਼ ਨੂੰ ਤੁਸੀਂ ਸੁੱਟ ਕੇ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ ਤੇ ਨਾ ਹੀ ਰਸਤੇ ਦੇ ਵਿੱਚ ਰੁਕਣਾ ਤੇ ਆਪਣੇ ਘਰ ਤੁਸੀਂ ਸਿੱਧਾ ਵਾਪਸ ਮੁੜ ਆਉਣਾ ਹੈ। ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਹੌਲੀ-ਹੌਲੀ ਕਰਕੇ ਜਿਹੜਾ ਤੁਹਾਡਾ ਦੁਸ਼ਮਣ ਹੈ ਨਾ, ਉਹ ਸ਼ਕਤੀਹੀਨ ਹੁੰਦਾ ਦਿਖਾਈ ਦੇਵੇਗਾ। ਹੌਲੀ-ਹੌਲੀ ਕਰਕੇ ਉਹਦੀਆਂ ਜਿੰਨੀਆਂ ਵੀ ਸ਼ਕਤੀਆਂ ਨੇ, ਜੋ ਵੀ ਉਸਦੀ ਪਾਵਰ ਹੈ, ਉਹ ਖਤਮ ਹੋ ਜਾਵੇਗੀ।
ਉਸਦੀ ਜਿੰਨੀ ਵੀ ਜ਼ਮੀਨ ਜਾਇਦਾਦ ਜਾਂ ਧਨ ਹੈ, ਸਭ ਕੁਝ ਨਸ਼ਟ ਹੋ ਜਾਵੇਗਾ, ਕਿਉਂਕਿ ਜੋ ਇਨਸਾਨ ਕਿਸੇ ਦੇ ਨਾਲ ਬੁਰਾ ਕਰਦਾ ਉਸ ਦੇ ਨਾਲ ਹਮੇਸ਼ਾ ਬੁਰਾ ਹੀ ਹੁੰਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡਾ ਦੁਸ਼ਮਣ ਤੁਹਾਨੂੰ ਛੱਡ ਕੇ ਕਿਸੇ ਹੋਰ ਨੂੰ ਤਕਲੀਫ ਦੇਣਾ ਚਾਹੇਗਾ, ਕਿਸੇ ਹੋਰ ਦਾ ਬੁਰਾ ਸੋਚੇਗਾ, ਤੇ ਉਹ ਕਦੇ ਵੀ ਕਿਸ ਸੋਚ ਕੇ ਕਿਸੇ ਦਾ ਬੁਰਾ ਨਹੀਂ ਕਰ ਸਕਦਾ, ਕਿਉਂਕਿ ਉਹ ਜੋ ਵੀ ਕਿਸੇ ਦੇ ਉੱਪਰ ਕਿਰਿਆ ਕਰੇਗਾ, ਤਾਂਤਰਿਕ ਕਿਰਿਆਵਾਂ ਕਰਨ ਕਰੇਗਾ, ਉਹ ਉਸ ਦੀਆਂ ਮੁੜ ਕੇ ਉਸ ਤੇ ਹੀ ਵਾਪਸ ਜਾਣਗੀਆਂ। ਇਸ ਉਪਾਅ ਨੂੰ ਜੇਕਰ ਤੁਸੀਂ ਕਹੋ ਨਾ ਕਿ ਛੋਟੀ-ਮੋਟੀ ਚੀਜ਼ ਦੇ ਲਈ ਤੁਸੀਂ ਕਰੋਗੇ, ਤਾਂ ਉਸ ਦੇ ਲਈ ਤੁਸੀਂ ਬਿਲਕੁਲ ਵੀ ਨਹੀਂ ਕਰਨਾ। ਜੇਕਰ ਤੁਸੀਂ ਸਹੀ ਹੋ, ਤੁਹਾਡੀ ਗਲਤੀ ਨਹੀਂ, ਤਾਂ ਤੁਸੀਂ ਇਸ ਉਪਾਅ ਨੂੰ ਕਰੋ, ਫਿਰ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲੇਗਾ। ਜੇਕਰ ਤੁਸੀਂ ਗਲਤ ਹੋ, ਬਰਾਬਰ ਹੀ ਸਾਹਮਣੇ ਵਾਲੇ ਇਨਸਾਨ ਦੇ, ਫਿਰ ਤੁਸੀਂ ਇਸ ਉਪਾਅ ਨੂੰ ਨਾ ਕਰਿਓ। ਇਹ ਵਾਲਾ ਉਪਾਅ ਤੁਹਾਨੂੰ ਸ਼ਾਮ ਦੇ ਸਮੇਂ ਤੁਸੀਂ ਕਰਨਾ, ਆਪਣੇ ਘਰ ਦੀ ਦੱਖਣ ਦਿਸ਼ਾ ਦੇ ਵਿੱਚ ਬੈਠ ਕੇ ਸ਼ਾਮ ਦੇ ਸਮੇਂ ਤੁਸੀਂ ਕਰਨਾ ਹੈ। ਜਿਵੇਂ ਕਿ ਇਸ ਕਾਗਜ਼ ਦਾ ਤੁਸੀਂ ਇਸ ਸਾਈਜ਼ ਦਾ ਟੁਕੜਾ ਕਰਨਾ, ਉਸ ਦੇ ਉੱਪਰ ਸ਼ਤਰੂ ਦਾ, ਦੁਸ਼ਮਣ ਦਾ ਨਾਮ ਲਿਖਣਾ, ਉਹ ਤੁਸੀਂ ਆਪਣੇ ਘਰ ਦੀ ਦੱਖਣ ਦਿਸ਼ਾ ਦੇ ਵਿੱਚ ਬੈਠ ਕੇ ਹੀ ਕਰਨਾ ਹੋਵੇਗਾ। ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ। ਇਸ ਦਿਸ਼ਾ ਦੇ ਵਿੱਚ ਬੈਠ ਕੇ ਜੇਕਰ ਤੁਸੀਂ ਇਹ ਉਪਾਅ ਕਰੋਗੇ ਪੂਰੇ ਵਿਸ਼ਵਾਸ ਦੇ ਨਾਲ, ਤਾਂ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਵੀ ਬਹੁਤ ਵਧੀਆ ਮਿਲੇਗਾ। ਇਸ ਤਰੀਕੇ ਦੇ ਲਈ ਜੇਕਰ ਅਸੀਂ ਦੱਖਣ ਦਿਸ਼ਾ ਦੇ ਵਿੱਚ ਬੈਠ ਕੇ ਇਹ ਆਪਣੇ ਦੁਸ਼ਮਣ ਦਾ ਨਾਸ਼ ਕਰਨ ਦੇ ਲਈ ਉਪਾਅ ਕਰਾਂਗੇ, ਤਾਂ ਦੱਖਣ ਦਿਸ਼ਾ ਨੂੰ ਬਹੁਤ ਹੀ ਜ਼ਿਆਦਾ ਬੈਸਟ ਮੰਨਿਆ ਜਾਂਦਾ ਹੈ ਇਸ ਉਪਾਅ ਦੇ ਲਈ। ਇਸ ਕਰਕੇ ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੀ ਦੱਖਣ ਦਿਸ਼ਾ ਦੇ ਵਿੱਚ ਬੈਠ ਕੇ ਹੀ ਕਰਿਆ ਕਰੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਉਪਾਅ ਕਰਦੇ ਹੋ, ਤੁਹਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਸਟਰਬਿੰਗ ਰਹਿੰਦੀ ਹੈ। ਉਪਾਅ ਕਰਨ ਦੇ ਸਮੇਂ ਵੀ ਤੁਹਾਨੂੰ ਇਕਾਂਤ ਇਕੱਲੇ ਬੈਠ ਕੇ ਕਰਨ ਦਾ ਮੌਕਾ ਨਹੀਂ ਮਿਲਦਾ, ਤਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਆਪਣੇ ਘਰ ਦੀ ਛੱਤ ਦੇ ਉੱਪਰ ਵੀ ਜਾ ਸਕਦੇ ਹੋ, ਉੱਥੇ ਬੈਠ ਕੇ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਉਪਾਅ ਕਰਦੇ ਸਮੇਂ ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੈ। ਜੇਕਰ ਅਸੀਂ ਵਿਸ਼ਵਾਸ ਦੇ ਨਾਲ ਕਰਾਂਗੇ, ਸਾਡੇ 'ਚ ਵਿਸ਼ਵਾਸ, ਸ਼ਰਧਾ ਹੈ, ਭਾਵਨਾ ਹੈ, ਤਾਂ ਸਭ ਕੁਝ ਹੈ। ਜੇਕਰ ਵਿਸ਼ਵਾਸ ਨਹੀਂ ਤਾਂ ਕੁਝ ਵੀ ਨਹੀਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਤਕਲੀਫ ਦੂਰ ਹੋਣ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ, ਤਾਂ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਤੇ ਘਰੇਲੂ ਜਿਹਾ ਹੈਗਾ। ਇਹ ਉਪਾਅ ਅਸੀਂ ਘਰ ਦੇ ਵਿੱਚ ਬੈਠ ਕੇ ਆਸਾਨੀ ਦੇ ਨਾਲ ਕਰ ਸਕਦੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।